ਤਿੰਨ ਤੋਕੜਾਂ ਗੱਭਣਾਂ ਮਿਲ ਜਾਣਗੀਆਂ ਦੋਸਤੋ ਤੁਹਾਨੂੰ ਇੱਕ ਘਰ ਚੋਂ। ਪੂਰੀਆਂ ਚੰਗੀਆਂ ਚੈੱਕ ਪਾਸ ਹੋਣਗੀਆਂ, ਆਪਣੀ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਪਹਿਲਾਂ ਤਾਂ ਜਿਹੜੇ ਭਰਾ ਆਪਣੇ ਪੇਜ ਤੇ ਨਵੇਂ ਆਏ ਨੇ, ਪੇਜ ਨੂੰ ਕਰ ਲਓ ਫੋਲੋ। ਜਿਹੜੇ ਭਰਾ YouTube ਤੇ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਅੱਜ ਤਰੀਕ ਹੈਗੀ ਆ ਦੋਸਤੋ 1 ਤੇ 12ਵਾਂ ਮਹੀਨਾ। ਜਿਹੜੀ 1 ਨੰਬਰ ਤੇ ਤੁਹਾਨੂੰ ਮੱਝ ਦਿਖਾ ਰਿਹਾ ਪਹਿਲਾਂ ਆਪਾਂ, ਸਿੰਗ ਦੇਖ ਸਕਦੇ ਹੋ, ਸੂਆ ਆਪਣੇ ਅੰਦਾਜ਼ੇ ਨਾਲ ਜਿਹੜਾ ਮਰਜ਼ੀ ਸਮਝ ਲਓ। ਕੱਦ ਕਾਠੀ ਦੀ ਆ ਗਈ ਇੱਕ ਨੰਬਰ, 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਥਣਾਂ ਦੀ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ। ਹਾਈਟ ਪੂਰੀ ਚੰਗੀ ਆ, ਵੱਡੀ ਹਾਈਟ ਦੀ ਆ ਗਈ, ਕੋਈ ਛੋਟੀ ਹਾਈਟ ਨਹੀਂ ਹੋਊਗੀ। ਲੇਵੇ ਪੱਖੋਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ ਹੋਊ। ਹਾਈਟ ਦੇਖੋ, ਅੰਦਾਜ਼ਾ ਲਾ ਸਕਦੇ ਹੋ ਹਾਈਟ ਦਾ, ਪੂਰੀ ਇੱਕ ਨੰਬਰ ਆ। ਇਹ 3 ਲੀਟਰ ਦੁੱਧ ਦਿੰਦੀ ਆ ਬਾਈ ਸ਼ਾਮ ਵੇਲੇ, ਇੱਕ ਟਾਈਮ ਦੁੱਧ ਦਿੰਦੀ ਆ। ਹਾਈਟ ਦੇਖੋ, ਲੰਬਾਈ ਪੂਰੀ ਇੱਕ ਨੰਬਰ ਆ। ਸੂਆ ਆਪਦੇ ਅੰਦਾਜ਼ੇ ਨਾਲ ਜਿਹੜਾ ਮਰਜ਼ੀ ਮੰਨ ਲਓ। ਤੇ 3 ਲੀਟਰ ਸ਼ਾਮ ਵੇਲੇ ਦਿੰਦੀ ਆ ਟੀਕੇ ਤੇ, 4 ਦੀ ਚੈੱਕ ਪਾਸ ਹੋਊਗੀ। ਇਹਦਾ ਲੈਣ ਦੇਣ ਮੁੱਲ ਹੈਗਾ ਬਾਈ 75,000, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਿੰਡ-ਲੋਹਾਖੇੜਾ, ਚੱਲ ਪੁੱਤ, ਜ਼ਿਲ੍ਹਾ ਸੰਗਰੂਰ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਤਰੀਕ ਹੈਗੀ ਅੱਜ 1 ਤੇ 12ਵਾਂ ਮਹੀਨਾ। ਹੁਣ ਜਿਹੜੀ ਤੁਹਾਨੂੰ 2 ਨੰਬਰ ਤੇ ਦਿਖਾ ਰਹੇ ਆਂਗੇ, ਦੇਖੋ ਲੇਵੇ ਪੱਖੋਂ। ਚੱਲ ਪੁੱਤ ਉਧਰੋਂ। ਬਿਲਕੁਲ ਸਾਫ ਸੁਥਰੀ ਹੋਊਗੀ। ਸਿੰਗ ਤੁਹਾਡੇ ਸਾਹਮਣੇ ਨੇ ਜਿਵੇਂ ਵੀ ਹੈਗੇ ਨੇ। ਥੱਲੋਂ ਚੋਣ ਚਵਾ ਦੀ ਇੱਕ ਨੰਬਰ ਆ ਬਾਈ। ਦੁੱਧ 6 ਲੀਟਰ ਆ। 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਹਾਈਟ ਹੂਈਟ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਮੀਡੀਅਮ ਆ ਗਈ, ਨਾ ਬਾਹਲੀ ਵੱਡੀ ਨਾ ਛੋਟੀ, ਵਿਚਾਰਲਾ ਮੇਲ ਆ, ਜਿਵੇਂ ਮੱਝਾਂ ਹੁੰਦੀਆਂ ਨੇ। ਦੋਵੇਂ ਟਾਈਮ ਟੀਕੇ ਤੇ ਮਿਲਦੀ ਆ, 6 ਲੀਟਰ ਦੁੱਧ ਆ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਈ। ਆਪਣੀ ਤਸੱਲੀ ਕਰਕੇ ਆਪਣੇ ਉਰੇ ਦੇਖੋ, ਪਹਿਲਾਂ ਘਰੇ ਦੇਖ ਲਓ, ਦੋ ਟਾਈਮ ਚੋ ਲਓ, ਤਿੰਨ ਟਾਈਮ, ਜਿਹੜੀ ਚੀਜ਼ ਹੈਗੀ ਆ। ਮਗਰੋਂ ਨਾ ਕਿਸੇ ਦਾ ਆਪਾਂ ਲਾਂਭਾ ਲੈਣਾ, ਨਾ ਲਾਂਭਾ ਦੇਣਾ ਕਿਸੇ ਨੂੰ। ਜਿਹਤੋਂ ਆਪਾਂ ਲਿਆਉਣੇ ਆ, ਨਾ ਤਾਂ ਉਹਨੂੰ ਲਾਂਭਾ ਦਿੰਨੇ ਆਗੇ, ਨਾ ਆਪਾਂ ਕਿਸੇ ਤੋਂ ਲਾਂਭਾ ਲੈਨੇ ਆ। ਸਿੱਧੀ ਜਿਹੀ ਗੱਲ ਆ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਥਣ ਦੇਖ ਸਕਦੇ ਹੋ ਗੈਪ ਤੇ ਆ। ਥੱਲੋਂ ਹੋਊ ਇੱਕ ਨੰਬਰ ਚੋਣ ਚਵਾ ਦੀ, ਬਿਲਕੁਲ ਪੋਲੀ ਆ, ਰੂੰ ਵਰਗੀ। ਦੇਖੋ ਪਿੱਠ ਪੁੜਾ ਵੀ ਇੱਕ ਨੰਬਰ ਆ, ਵਧੀਆ ਜਿੰਦ ਜਾਨ ਵਾਲੀ ਆ। ਆਪਣੀਆਂ ਆਪਣੇ ਘਰੇ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ, ਆਪਣੀਆਂ ਕਰਾਈਆਂ ਹੋਈਆਂ ਨੇ। ਜੇ ਗੱਭਣ ਤਾਂ ਗੱਭਣ ਹੋਊਗੀ, ਬਾਕੀ ਆਪਣੀ ਤਸੱਲੀ ਕਰਕੇ ਖਰੀਦੋ। ਕਿਸੇ ਤੋਂ ਵੀ ਲੈਂਦੇ ਹੋ, ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਤੋਂ ਲੈਂਦੇ ਹੋ, ਕਿਸੇ ਭਰਾ ਤੋਂ ਵੀ ਲੈਂਦੇ ਹੋ ਤੋਕੜਾਂ ਗੱਭਣਾਂ। ਦੇਖੋ ਲੇਵੇ ਤੇ ਨਾੜਾਂ ਨੂੜਾਂ ਬਹੁਤ ਨੇ। ਕਿਸੇ ਭਰਾ ਤੋਂ ਵੀ ਖਰੀਦਦੇ ਹੋ, ਆਪਣੀ ਚੈੱਕ ਪਾਸ ਕਰਾ ਕੇ ਖਰੀਦਿਆ ਕਰੋ ਬਈ। ਤੇ ਹੁਣ 3 ਨੰਬਰ ਤੇ ਤੁਹਾਨੂੰ ਦਿਖਾਵਾਂਗੇ। ਉੱਠ। ਆਹ 3 ਨੰਬਰ ਤੇ ਹੈਗੀ ਆ, 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਸਾਢੇ 3 ਮਹੀਨੇ ਦੀ ਗੱਭਣ, ਚੈੱਕ ਪਾਸ, ਦੁੱਧ ਹੈਗਾ 3 ਲੀਟਰ। ਇਹਦਾ ਰੇਟ ਹੈਗਾ ਬਿਲਕੁਲ ਸਸਤਾ, 65,000 ਦੀ। 65,000 ਦੀ ਮਿਲ ਜੂ ਤੁਹਾਨੂੰ ਇਹ। ਸ਼ਾਮ ਵੇਲੇ ਦੁੱਧ ਦਿੰਦੀ ਇੱਕ ਟਾਈਮ। ਲੈਣ ਦੇਣ 65,000 ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜੇ ਵੀ ਭਰਾ ਨੇ ਖਰੀਦਣੀਆਂ ਨੇ, ਕਰ ਲਓ ਕਨੈਕਟ। ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ। ਮੱਝਾਂ ਪੂਰੀਆਂ ਇੱਕ ਨੰਬਰ ਨੇ, ਆਪਣੀ ਚੈੱਕ ਪਾਸ ਕਰਾ ਕੇ, ਚੈੱਕ ਪਾਸ ਕਰਾ ਕੇ ਖਰੀਦੋ। ਗੱਭਣਾਂ ਨੇ, ਆਪਣੇ ਵੱਲੋਂ ਫੁੱਲ ਗਾਰੰਟੀ ਹੋਊਗੀ।